ਵੇਲੇ ਪਾਤਸ਼ਾਹ ਨੇ ਉਧਰਲੇ ਪਾਸੇ ਚਲੇ ਜਾਣਾ। ਜਦੋਂ ਪਾਤਸ਼ਾਹ, ਦੂਸਰਾ ਪੱਖ ਮੈਂ ਤੁਹਾਡੇ ਸਾਹਮਣੇ ਰੱਖਾਂ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨਾਲ ਅਨੰਦਪੁਰ ਸਾਹਿਬ ਤੋਂ ਚੱਲ ਕੇ ਸਰਸਾ ਇੱਥੇ ਵਿਛੋੜਾ ਹੋਇਆ। ਉਹ ਪੈਦਲ ਬੱਚੇ ਜਾ ਰਹੇ ਨੇ। ਕਦੇ ਬਾਬਾ ਫਤਿਹ ਸਿੰਘ ਜਿਹੜੇ ਨੇ ਨਾ, ਉਹ ਇਤਿਹਾਸ ਕਹਿੰਦਾ ਵੀ ਖੱਚਰ ਦੇ ਉੱਪਰ ਬੈਠੇ ਨੇ। ਬਾਬਾ ਜੋਰਾਵਰ ਸਿੰਘ ਕਦੇ ਚੱਲਣ ਲੱਗ ਜਾਂਦੇ ਨੇ, ਕਦੇ ਖੱਚਰ ਦੇ ਉੱਪਰ ਮਾਤਾ ਜੀ ਬਿਠਾ ਦਿੰਦੇ ਨੇ। 7 ਤਰੀਕ ਦੀ ਸ਼ਾਮ ਹੋਈ ਤੇ ਹਨੇਰਾ ਹੋਣ ਲੱਗਿਆ। ਮਾਤਾ ਜੀ ਰਹਿਣ ਵਾਸਤੇ ਕਿਤੇ ਟਿਕਾਣਾ ਲੱਭ ਰਹੇ ਨੇ। ਦੂਰੋਂ ਦੇਖਿਆ ਵੀ ਇੱਕ ਕਿਸੇ ਕੁੱਲੀ ਦੇ ਵਿੱਚ ਨਾ ਦੀਵਾ ਜਗ ਰਿਹਾ। ਇਤਿਹਾਸ ਕਹਿੰਦਾ ਵੀ ਉਸ ਕੁੱਲੀ ਦਾ ਦਰਵਾਜ਼ਾ ਬੰਦ ਹੈ। ਝੀਤ ਦੇ ਵਿੱਚੋਂ ਨਾ, ਝੀਤ ਸਮਝਦੇ ਹੋ ਨਾ, ਜਦੋਂ ਆਪਾਂ ਦਰਵਾਜ਼ਾ ਬੰਦ ਕਰਦੇ ਹਾਂ ਤੇ ਉਹਦੇ ਵਿੱਚ ਜਿਹੜੀਆਂ ਬਿਲਲਾਂ ਸੁਰਾਖ ਰਹਿ ਜਾਂਦੇ ਨੇ, ਉਹਨਾਂ ਦੇ ਵਿੱਚੋਂ ਨਾ ਇੱਕ ਚਾਨਣ ਬਾਹਰ ਦਿਖਾਈ ਦਿੰਦਾ ਹੈ। ਤੇ ਉਹ ਚਾਨਣ ਦੂਰੋਂ ਦੇਖ ਕੇ ਨਾ ਮਾਤਾ ਜੀ ਚਲੇ ਗਏ। ਆਵਾਜ਼ ਦਿੱਤੀ, ਭਾਈ ਦਰਵਾਜ਼ਾ ਖੋਲ੍ਹੋ, ਅਸੀਂ ਰਾਤ ਰਹਿਣਾ। ਅੰਦਰੋਂ ਫਿਰ ਕੋਈ ਮਨੁੱਖ ਆਵਾਜ਼ ਦਿੰਦਾ, ਭਾਈ ਤੁਸੀਂ ਕੌਣ ਹੋ? ਇਹ ਤੇ ਇੱਕ ਕੁੱਲੀ ਹੈ। ਤੇ ਉਹਦਾ ਨਾਮ ਤੁਸੀਂ ਸਾਰਿਆਂ ਨੇ ਸੁਣਿਆ ਵੀ ਕੁੰਮਾ ਮਾਸਕੀ, ਜਿਹੜਾ ਇਤਿਹਾਸ ਵਿੱਚ ਲਿਖਿਆ ਹੋਇਆ, ਉਹਦਾ ਨਾਮ ਕੁੰਮਾ ਇਤਿਹਾਸਾਂ ਨੇ ਲਿਖਿਆ, ਇਤਿਹਾਸਕਾਰਾਂ ਨੇ ਲਿਖਿਆ। ਉੱਥੇ ਕੁੰਮੇ ਮਾਸ਼ਕੀ ਦੀ ਝੋਪੜੀ ਜਦੋਂ ਮਾਤਾ ਜੀ ਪਹੁੰਚੇ ਨਾ, ਮਾਤਾ ਹੁਣ ਉਹ ਬੱਚੇ ਮਾਸੂਮ ਨਾਲ ਨੇ, ਤੇ ਉਸ ਵਕਤ ਮਾਤਾ ਜੀ ਨੇ ਆਵਾਜ਼ ਦਿੱਤੀ, ਭਾਈ ਦਰਵਾਜ਼ਾ ਖੋਲ੍ਹੋ, ਅਸੀਂ ਆਰਾਮ ਕਰਨਾ ਹੈ। ਪਰਤ ਕੇ ਕੁੰਮਾ ਮਾਸ਼ਕੀ ਅੰਦਰੋਂ ਆਵਾਜ਼ ਦਿੰਦਾ, ਭਾਈ ਤੁਸੀਂ ਕੌਣ? ਇਹ ਤੇ ਇੱਕ ਝੋਪੜੀ ਹੈ। ਤੇ ਉਸ ਵਕਤ ਫਿਰ ਬਾਬਾ ਜੁਝਾਰ ਸਿੰਘ ਜਿਹੜੇ ਨੇ, ਬਾਬਾ ਜੋਰਾਵਰ ਸਿੰਘ ਨਾ ਇਹ ਸ਼ਬਦ ਕਹਿੰਦੇ ਨੇ, ਅਸੀਂ ਬਹੁਤ ਥੱਕੇ ਹਾਂ, ਸਾਨੂੰ ਆਰਾਮ ਦੀ ਲੋੜ ਹੈ, ਅਸੀਂ ਆਰਾਮ ਕਰਨਾ ਹੈ। ਸਾਹਮਣੇ ਵਾਲੇ ਮਨੁੱਖ ਨੇ ਦਰਵਾਜ਼ਾ ਖੋਲ੍ਹਿਆ, ਕੀ ਦੇਖਿਆ ਵੀ ਇੱਕ ਖੱਚਰ ਤੇ ਕੁਝ ਗਹਿਣੇ, ਕੁਝ ਕੱਪੜੇ, ਕੁਝ ਸਮਾਨ ਲੱਦਿਆ, ਦੋ ਮਾਸੂਮ ਬੱਚੇ ਤੇ ਇੱਕ ਮਾਤਾ ਖੜ੍ਹੀ ਹੈ। ਮਾਤਾ ਨੇ ਸਾਰੀ ਵਿਥਿਆ ਉਸ ਕੁੰਮੇ ਮਾਸ਼ਕੀ ਨੂੰ ਅਨੰਦਪੁਰ ਸਾਹਿਬ ਤੋਂ ਲੈ ਕੇ ਸਰਸਾ ਦੇ ਵਿਛੋੜੇ ਦੀ ਸੁਣਾਈ। ਉਹ ਕੁੰਮਾ ਮਾਸ਼ਕੀ ਕਹਿੰਦਾ ਵੀ ਘਰ ਆ ਜਾਓ। ਉਹ ਅੰਦਰ ਗਏ ਜੀ ਕੁੱਲੀ ਦੇ। ਇਤਿਹਾਸ ਕਹਿੰਦਾ ਵੀ ਉਹਦੇ ਘਰ ਨਾ ਇੱਕੋ ਹੀ ਕੱਪੜਾ ਸੀ, ਉਹ ਗਰਮ ਕੱਪੜਾ ਉਹਨੇ ਹੇਠਾਂ ਵਿਛਾ ਦਿੱਤਾ। ਮਾਤਾ ਜੀ ਬੈਠ ਗਏ, ਸਾਹਿਬਜ਼ਾਦੇ ਬੈਠ ਗਏ। ਦੇਖੋ, ਮੈਂ ਅਕਸਰ ਜ਼ਿਕਰ ਕਰਦਾ, ਦੁਨੀਆ ਤੇ ਬੜੇ ਅਮੀਰ ਲੋਕ ਪਏ ਨੇ। ਤੁਸੀਂ ਦੇਖਿਆ ਵੀ ਜਿਹਨੇ ਮੋਤੀ ਮਹਿਰੇ ਨੇ ਦੋ ਦੁੱਧ ਦੇ ਗਲਾਸ ਪਿਆਏ, ਅਸੀਂ ਕੁਇੰਟਲਾਂ ਮਣ ਜਿਹੜਾ ਦੁੱਧ ਗੁਰਦੁਆਰਿਆਂ ਦੇ ਅੰਦਰ ਦਾਨ ਦੇ ਦਿੰਦੇ ਆ ਨਾ, ਸਾਨੂੰ ਨਹੀਂ ਕੋਈ ਯਾਦ ਕਰਦਾ, ਭਾਵਨਾ ਨੂੰ ਯਾਦ ਕਰਿਆ ਜਾਂਦਾ। ਮੈਂ ਮਾਫੀ ਚਾਹੁੰਦਾ, ਜਿਹੜਾ ਇਹ ਕੁੰਮਾ ਮਾਸ਼ਕੀ ਹੈ ਨਾ, ਇਹਦੀ ਇੱਕ ਭਾਵਨਾ। ਹੁਣ ਦੇਖੋ, ਇਤਿਹਾਸ ਕਹਿੰਦਾ ਵੀ ਇਹਦੇ ਘਰ ਦੇ ਅੰਦਰ ਨਾ ਉਸ ਦਿਨ ਆਟਾ ਵੀ ਨਹੀਂ ਹੈ ਰੋਟੀ ਬਣਾਉਣ ਨੂੰ, ਪਰ ਦਿਲ ਦਾ ਬੜਾ ਅਮੀਰ ਹੈ। ਬਾਹਰੋਂ ਗਰੀਬ ਹੈ, ਦਿਲ ਦਾ ਬੜਾ ਅਮੀਰ ਹੈ ਕੁੰਮਾ ਮਾਸ਼ਕੀ। ਤੇ ਉਸ ਵਕਤ ਇੱਕ ਚਾਦਰ ਹੈ, ਮਾਤਾ ਜੀ ਨੂੰ ਵਿਛਾ ਦਿੱਤੀ, ਬੱਚੇ ਬੈਠ ਗਏ, ਮਾਤਾ ਜੀ ਬੈਠ ਗਈ। ਤੇ ਉੱਥੇ ਇਤਿਹਾਸ ਕਹਿੰਦਾ ਵੀ ਕੋਲ ਨਾ ਇੱਕ ਜਿਹੜੀ ਹੈ ਉਹ ਲక్ష్ਮੀ ਨਾਮ ਦੀ ਬ੍ਰਾਹਮਣੀ ਰਹਿੰਦੀ ਸੀ, ਉਹਦੇ ਕੋਲ ਇਹ ਗਏ। ਉਹਨੂੰ ਜਾ ਕੇ ਦੇਖੋ, ਮੈਂ ਇਹਨੂੰ ਨਾ ਤੁਸੀਂ ਜਾਤ ਪਾਤ ਨਾਲ ਅਸੀਂ ਬੜਾ ਜੋੜਦੇ ਆ। ਜੇ ਕੋਈ ਹਿੰਦੂ ਵੀਰ ਮਿਲ ਜਾਏ ਨਾ, ਅਸੀਂ ਅੱਜ ਵੀ ਕਹਿ ਦਿੰਦੇ ਆ ਵੀ ਜਿਹੜੇ ਬ੍ਰਾਹਮਣ ਨੇ ਉਹ ਗੰਗੂ ਦੀ ਔਲਾਦ ਹੈ। ਮੈਂ ਮਾਫੀ ਚਾਹੁੰਦਾ ਤੁਹਾਥੋਂ, ਅਸੀਂ ਇਹ ਕਹਿ ਕੇ ਬ੍ਰਾਹਮਣਾਂ ਨੂੰ ਭੰਡ ਦਿੰਦੇ ਆ ਵੀ ਬ੍ਰਾਹਮਣ ਜਿਹੜੇ ਆ ਨਾ ਉਹ ਗੰਗੂ ਦੀ ਔਲਾਦ ਆ। ਮੈਂ ਮਾਫੀ ਚਾਹੁੰਦਾ, ਬਾਣੀ ਨਹੀਂ ਹੈ ਕਿਸੇ ਜਾਤ ਪਾਤ ਨੂੰ ਮੰਨਦੀ। ਦੇਖੋ, ਇੱਥੇ ਸਾਹਿਬਜ਼ਾਦਿਆਂ ਨੇ ਪ੍ਰਸ਼ਾਦਾ ਛਕਣਾ। ਜਦੋਂ ਤੁਸੀਂ ਇਤਿਹਾਸ ਪੜ੍ਹੋਗੇ ਨਾ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਆਉਂਦਾ ਤੇ ਇਹ ਜਿਹੜਾ ਕੁੰਮਾ ਮਾਸ਼ਕੀ ਹੈ ਨਾ, ਇਹਦੇ ਚਰਨਾਂ ਤੇ ਬਾਬਾ ਬੰਦਾ ਸਿੰਘ ਬਹਾਦਰ ਸਿਰ ਰੱਖ ਦਿੰਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਇਹ ਕੁੰਮੇ ਮਾਸ਼ਕੀ ਦੇ ਚਰਨਾਂ ਤੇ ਸਿਰ ਰੱਖਦਾ ਜਦੋਂ ਪੰਜਾਬ ਆਉਂਦਾ ਹੈ। ਇਸ ਕਰਕੇ ਕਿ ਤੈਂ ਕਦੇ ਗੁਰੂ ਕੇ ਲਾਲਾਂ ਦੀ ਸੇਵਾ ਕਰੀ ਸੀ, ਤੈਂ ਕਦੇ ਭੋਜਨ ਛਕਾਇਆ ਸੀ। ਫਿਰ ਬਾਬਾ ਬੰਦਾ ਸਿੰਘ ਬਹਾਦਰ ਤੋਂ ਇਹ ਕੁੰਮਾ ਮਾਸ਼ਕੀ ਅੰਮ੍ਰਿਤ ਛਕਦਾ ਤੇ ਇਹਦਾ ਨਾਂ ਸਰਦਾਰ ਕਰਮ ਸਿੰਘ ਰੱਖਿਆ ਜਾਂਦਾ। ਉਹ ਬੜੇ ਡੂੰਘੇ ਇਤਿਹਾਸ ਦੇ ਪੰਨੇ ਨੇ। ਤੇ ਇਹਨਾਂ ਨੇ ਜੀ ਕੁੰਮਾ ਮਾਸ਼ਕੀ ਨੇ ਬਾਅਦ ਵਿੱਚ ਅੰਮ੍ਰਿਤ ਛਕਿਆ ਸੀ, ਨਾਮ ਇਹਨਾਂ ਕਰਮ ਸਿੰਘ ਰੱਖਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਵੇਲੇ। ਜਦੋਂ ਮਾਤਾ ਜੀ ਇੱਥੇ ਪਹੁੰਚੇ, ਇੱਕ ਕਪੜਾ ਉਹ ਜ਼ਮੀਨ ਤੇ ਵਿਛਾ ਦਿੱਤਾ। ਘਰ ਬਣਾਉਣ ਵਾਸਤੇ ਕੋਈ ਪਦਾਰਥ ਕੋਈ ਕੁਝ ਨਹੀਂ ਹੈ, ਆਟਾ ਵਗੈਰਾ। ਇਹ ਲక్ష్ਮੀ ਨਾਮ ਦੀ ਬ੍ਰਾਹਮਣੀ ਕੋਲੇ ਗਿਆ। ਮੈਂ ਤਾਂ ਜ਼ਿਕਰ ਕਰ ਰਿਹਾ ਵੀ ਜਾਤ ਪਾਤ ਨਾਲ ਨਾ ਜੋੜੀਏ। ਇਹ ਜਿਹੜੀ ਲక్ష్ਮੀ ਹੈ ਨਾ, ਹੁਣ ਇਹ ਵੀ ਤੇ ਬ੍ਰਾਹਮਣਾਂ ਦੀ ਧੀ ਹੈ ਨਾ। ਇਹ ਜਦੋਂ ਲక్ష్ਮੀ ਬ੍ਰਾਹਮਣੀ ਕੋਲ ਗਿਆ ਨਾ, ਉਹਦੇ ਘਰ ਜੋ ਸੀ ਸੁੱਕਾ ਸਿੱਧਾ, ਉਹਨੇ ਜਾ ਕੇ ਕਿਹਾ ਵੀ ਮੇਰੇ ਘਰ ਗੁਰੂ ਕੇ ਲਾਲ ਆਏ ਨੇ, ਤੂੰ ਪ੍ਰਸ਼ਾਦਾ ਤਿਆਰ ਕਰ ਦੇਂਗੀ? ਉਹਦੇ ਘਰ ਜੋ ਸੀ ਉਹਨੇ ਵਿਚਾਰੀ ਨੇ ਉਹ ਬਣਾ ਕੇ, ਇਤਿਹਾਸ ਕਹਿੰਦਾ ਵੀ ਮਸਰਾਂ ਦੀ ਦਾਲ। ਤੇ ਇੱਥੇ ਦੇਖੋ, ਇੱਥੇ ਮੈਂ ਇਹ ਵੀ ਜ਼ਿਕਰ ਕਰਦੇ ਹਾਂ ਵੀ ਇੱਥੋਂ ਰੋਟੀ ਛਕਣੀ ਹੈ ਸਾਹਿਬਜ਼ਾਦਿਆਂ ਨੇ ਤੇ ਪਰਤ ਕੇ ਫਿਰ ਜਿਹੜਾ ਨਾ ਉਹ ਮੋਤੀ ਰਾਮ ਮਹਿਰੇ ਦਾ ਦੁੱਧ ਪੀਣਾ। ਉਦੋਂ ਇੱਥੇ ਪ੍ਰਸ਼ਾਦਾ ਛਕ ਕੇ ਫਿਰ ਉਹਨਾਂ ਭੁੱਖੇ ਹੀ ਰਹਿਣਾ ਕਈ ਦਿਨ, ਮਾਸੂਮ ਜਿੰਦਾ। ਮੈਂ ਇਹ ਤੁਹਾਨੂੰ ਇੱਕ ਹੋਰ ਜ਼ਿਕਰ ਕਰਦੇ ਹਾਂ, ਜਿਹੜਾ ਭੁੱਖ ਹੈ ਨਾ, ਇਹ ਬਹੁਤ ਵੱਡਾ ਤਸੀਹਾ ਹੈ। ਤੁਸੀਂ ਦੇਖਿਆ ਘੰਟਾ ਅੱਧਾ ਘੰਟਾ ਤੁਹਾਡਾ ਪ੍ਰਸ਼ਾਦਾ ਲੇਟ ਹੋ ਜਾਏ, ਅਸੀਂ ਸਿਰਫ ਕਹਿ ਦਿੰਦੇ ਹਾਂ ਵੀ ਸਾਹਿਬਜ਼ਾਦੇ ਭੁੱਖੇ ਰਹੇ। ਕਦੇ ਤੁਸੀਂ ਭੁੱਖ ਨੂੰ ਮਹਿਸੂਸ ਇੱਕ ਦਿਨ ਦੋ ਦਿਨ ਭੁੱਖੇ ਰਹਿ ਕੇ ਦੇਖਿਓ। ਮੈਂ ਦੋ ਉਦਾਹਰਨਾਂ ਤੁਹਾਨੂੰ ਦਿਆਂ, ਬਾਣੀ ਵਿੱਚ ਦਿੱਤੀਆਂ ਨੇ, ਉੱਥੇ ਚਲੋ ਹੋਰ ਪੱਖ ਤੋਂ ਨੇ, ਪਰ ਇਹ ਸੱਚ ਹੈ। ਜਦੋਂ ਬਾਂਦਰ ਫੜਿਆ ਜਾਂਦਾ ਨਾ, ਬਾਂਦਰ ਦੁਨੀਆ ਦਾ ਸਭ ਤੋਂ ਚਲਾਕ ਜਾਨਵਰ ਮੰਨਿਆ ਜਾਂਦਾ ਹੈ। ਜਾਨਵਰਾਂ ਚੋਂ ਜੇ ਤੁਸੀਂ ਦੇਖੋਗੇ ਨਾ, ਬਾਂਦਰ ਬੜਾ ਚਲਾਕ ਹੈ। ਕਈ ਵਾਰ ਬਜ਼ੁਰਗ ਕਹਿ ਵੀ ਦਿੰਦੇ ਨੇ ਵੀ ਬਸ ਇਹਦੀ ਸ਼ਕਲ ਬਾਂਦਰ ਵਾਲੀ ਹੈ ਜੀ, ਇਹ ਬੰਦੇ ਦਾ ਹੀ ਰੂਪ ਹੈ। ਜਦੋਂ ਬਾਂਦਰ ਨੂੰ ਫੜਦੇ ਨੇ ਨਾ, ਇੱਕ ਬਰਤਨ ਬਣਾਇਆ ਜਾਂਦਾ ਤੇ ਉਹਦੇ ਵਿੱਚ ਨਾ ਛੋਲੇ ਜਿਹੜੇ ਚਣੇ ਨੇ ਉਹ ਪਾ ਦਿੱਤੇ ਜਾਂਦੇ ਨੇ। ਉਹਦਾ ਮੂੰਹ ਇੰਨਾ ਕੁ ਰੱਖਿਆ ਜਾਂਦਾ ਵੀ ਬਾਂਦਰ ਐਂ ਹੱਥ ਪਾਉਂਦਾ, ਛੋਲਿਆਂ ਦੀ ਮੁੱਠੀ ਐਂ ਭਰ ਲੈਂਦਾ। ਜਦੋਂ ਭਰਦਾ ਨਾ, ਤੇ ਉਹ ਫਿਰ ਕਹਿਣ ਲੱਗੇ ਵੀ ਜਦੋਂ ਐ ਹੱਥ ਬਾਹਰ ਖਿੱਚਦਾ ਤੇ ਹੱਥ ਬਾਹਰ ਨਿਕਲਦਾ ਨਹੀਂ, ਕਿਉਂਕਿ ਮੁੱਠੀ ਭਰੀ ਗਈ। ਹੱਥ ਪਾਉਣ ਵੇਲੇ ਇਦਾਂ ਸੀ, ਜਦੋਂ ਬਾਂਦਰ ਮੁੱਠੀ ਭਰਦਾ ਨਾ, ਉਹਦਾ ਛੋਲਿਆਂ ਦੇ ਨਾਲ ਇੰਨਾ ਲੋਭ ਹੈ, ਇੰਨੇ ਚੰਗੇ ਲੱਗਦੇ ਨੇ ਵੀ ਉਹ ਛੱਡਦਾ ਨਹੀਂ ਜੀ ਮੁੱਠੀ। ਉੱਤੋਂ ਆ ਕੇ ਡੰਡੇ ਵਾਲਾ ਪਕੜ ਲੈਂਦਾ। ਇੱਕ ਛੋਲਿਆਂ ਦੀ ਮੁੱਠੀ ਪਿੱਛੇ ਸਾਰੀ ਉਮਰ ਵਾਸਤੇ ਬਾਂਦਰ ਗੁਲਾਮ ਹੋ ਜਾਂਦਾ। ਜੇ ਤੁਸੀਂ ਪੱਛਮੀ ਬੰਗਾਲ ਅੰਦਰ ਦੇਖੋ, ਇੱਕ ਸਭ ਤੋਂ ਮਨ ਕਰਕੇ ਜਿਹੜਾ ਤਾਕਤਵਰ ਜਾਨਵਰ ਹੈ ਉਹ ਬਾਂਦਰ ਹੈ ਜੀ। ਜੇ ਤੁਸੀਂ ਦੇਖੋਗੇ ਜਾਨਵਰਾਂ ਦੇ ਅੰਦਰ ਸਰੀਰ ਕਰਕੇ ਸਭ ਤੋਂ ਬਲਵਾਨ ਜੇ ਕੋਈ ਹੈ ਉਹ ਹਾਥੀ ਹੈ। ਹਾਥੀ ਦੇ ਵਿੱਚ ਬੜੀ ਤਾਕਤ ਹੈ, ਬੜਾ ਜ਼ੋਰ ਹੈ। ਜਦੋਂ ਹਾਥੀ ਫੜਿਆ ਜਾਂਦਾ ਨਾ, ਇੱਕ ਟੋਆ ਪੱਟ ਲਿਆ ਜਾਂਦਾ, ਉਹਦੇ ਉੱਤੇ ਇੱਕ ਟੈਂਪਰੇਰੀ ਛੱਤ ਪਾ ਦਿੱਤੀ ਜਾਂਦੀ ਹੈ, ਉਹਦੇ ਉੱਤੇ ਇੱਕ ਕਾਗਜ਼ ਦੀ ਹੱਥਣੀ ਬਣਾ ਕੇ ਖੜੀ ਕਰਦੇ ਨੇ। ਹਾਥੀ ਉਹਦੇ ਵੱਲ ਭੱਜ ਕੇ ਆਉਂਦਾ ਤੇ ਟੋਏ 'ਚ ਡਿੱਗ ਪੈਂਦਾ। ਉਹਨੂੰ ਫਿਰ ਕਈ ਦਿਨ ਭੁੱਖਾ ਪਿਆਸਾ ਰੱਖਦੇ ਨੇ ਤੇ ਉਹ ਫਿਰ ਨਾ ਇੱਕ ਅਜੀਬ ਤਰੀਕੇ ਦੀ ਆਵਾਜ਼ ਕੱਢਦਾ, ਗੁਲਾਮੀ ਕਹਿ ਲਓ ਵੀ ਉਹ ਕਬੂਲ ਕਰ ਲੈਂਦਾ ਵੀ ਅੱਜ ਤੋਂ ਬਾਅਦ ਮੈਂ ਤੁਹਾਡਾ ਗੁਲਾਮ ਆ। ਫਿਰ ਉਹਨੂੰ ਉਹ ਟੋਏ 'ਚੋਂ ਬਾਹਰ ਕੱਢਿਆ ਜਾਂਦਾ ਤੇ ਹਾਥੀ ਜਿਹੜਾ ਉਹ ਸਦਾ ਵਾਸਤੇ ਗੁਲਾਮ ਹੋ ਜਾਂਦਾ। ਇਹ ਹਾਥੀ ਜਿਹੜੇ ਤੁਸੀਂ ਸਰਕਸਾਂ ਅੰਦਰ ਦੇਖਦੇ ਹੋ ਨਾ, ਤੇ ਸਰਕਸ ਵਾਲੇ ਵੀਰਾਂ ਕੋਲ ਹੁੰਦੇ ਨੇ ਜਾਂ ਹੋਰ ਕਿਸੇ ਕੋਲ ਹਾਥੀ ਹੁੰਦਾ, ਉਹ ਇੰਨਾ ਵੱਡਾ ਤਾਕਤਵਰ ਜਾਨਵਰ ਬਸ ਪਤਾ ਕਿਉਂ ਹੋ ਗਿਆ ਮਨੁੱਖ ਦੇ? ਉਹਨੂੰ ਕਈ ਦਿਨ ਭੁੱਖਾ ਰੱਖਿਆ ਜਾਂਦਾ ਹੈ, ਉਹ ਕੋਈ ਅਜੀਬ ਤਰੀਕੇ ਦੀ ਆਵਾਜ਼ ਕੱਢਦਾ ਜੀ ਵੀ ਮੈਂ ਤੁਹਾਡੀ ਗੁਲਾਮੀ ਕਬੂਲ ਕਰ ਚੁੱਕਿਆ। ਫਿਰ ਉਹਨੂੰ ਰੋਟੀ ਪਾਣੀ ਦਿੱਤਾ ਜਾਂਦਾ ਤੇ ਸਦਾ ਵਾਸਤੇ ਗੁਲਾਮ ਹੋ ਜਾਂਦਾ। ਇਸੇ ਕਰਕੇ ਬਾਣੀ ਨੇ ਕਿਹਾ ਨਾ, ਕਾਲ ਬੂਤ ਕੀ ਹਸਤਨੀ ਮਨ ਬਉਰਾ ਰੇ ਚਲਤ ਰਹਿਓ ਜਗਦੀਸ਼, ਕਾਮ ਸੁਆਏ ਗਜ ਬਸ ਪਰੇ ਮਨ ਬਉਰਾ ਰੇ ਅੰਕਸ ਸਹਿਓ ਸੀਸ। ਇਹ ਹਾਥੀ ਬਾਰੇ ਮੈਂ ਤਾਂ ਪੰਕਤੀਆਂ ਲਿਖਤੀਆਂ ਵੀ ਤੁਹਾਡੇ ਮਨ 'ਚ ਭੁਲੇਖਾ ਨਾ ਹੋਵੇ ਵੀ ਭਾਈ ਸਾਹਿਬ ਕੋਲੋਂ ਬੋਲ ਰਹੇ ਨੇ। ਇਸੇ ਸ਼ਬਦ ਅੰਦਰ ਬਾਂਦਰ ਦਾ ਵੀ ਉਦਾਹਰਨ ਹੈ, ਇਸੇ ਸ਼ਬਦ ਅੰਦਰ ਹਾਥੀ ਦਾ ਵੀ ਉਦਾਹਰਨ ਹੈ। ਕਹਿਣ ਦਾ ਭਾਵ ਭੁੱਖ ਇੱਕ ਬਹੁਤ ਵੱਡਾ ਤਸੀਹਾ ਹੈ। ਸਭ ਤੋਂ ਚਲਾਕ ਜਾਨਵਰ ਬਾਂਦਰ ਵਸ ਵਿੱਚ ਆ ਜਾਂਦਾ ਹੈ, ਸਭ ਤੋਂ ਤਾਕਤਵਰ ਜਿਹੜਾ ਉਹ ਹਾਥੀ ਵਸ ਵਿੱਚ ਆ ਜਾਂਦਾ ਹੈ। ਤੇ ਉੱਥੇ ਉਹ ਮਾਸੂਮ ਬੱਚੇ ਜਦੋਂ ਉਹ ਲక్ష్ਮੀ ਬ੍ਰਾਹਮਣੀ ਲੈ ਕੇ ਆਈ ਨਾ ਜੀ ਭੋਜਨ ਬਣਾ ਕੇ, ਪ੍ਰਸ਼ਾਦਾ ਬਣਾ ਕੇ, ਤੇ ਉਹਨਾਂ ਬੱਚਿਆਂ ਨੇ ਛਕਿਆ। ਤੇ ਇਤਿਹਾਸ ਕਹਿੰਦਾ ਉਹ ਬ੍ਰਾਹਮਣੀ ਨੇ ਫਿਰ ਇੱਕ ਕੱਪੜਾ ਕੁੰਮੇ ਮਾਸ਼ਕੀ ਨੂੰ ਪੁੱਛਿਆ ਵੀ ਤੇਰੇ ਘਰ ਗਰਮ ਕੱਪੜਾ ਹੈ? ਉਹਨੇ ਕਿਹਾ ਵੀ ਇੱਕ ਸੀ, ਉਹ ਮੈਂ ਹੇਠਾਂ ਵਿਛਾ ਦਿੱਤਾ। ਤੇ ਉਹ ਬ੍ਰਾਹਮਣੀ ਕਹਿੰਦੀ ਵੀ ਲੈ ਮੇਰੇ ਘਰੋਂ ਲੈ ਜਾ। ਉਹਨੇ ਇੱਕ ਕੱਪੜਾ ਵੀ ਦਿੱਤਾ ਜੀ ਸਾਹਿਬਜ਼ਾਦਿਆਂ ਨੂੰ ਉੱਪਰ ਲੈਣ ਵਾਸਤੇ। ਇਹ ਕੁੰਮਾ ਮਾਸ਼ਕੀ ਫਿਰ ਗੰਗੂ ਬ੍ਰਾਹਮਣ ਨੂੰ ਜਿਹੜੀ ਉਹ ਖਬਰ ਦਿੰਦਾ ਤੇ ਗੰਗੂ ਬ੍ਰਾਹਮਣ ਇੱਥੋਂ ਮਾਤਾ ਜੀ ਨੂੰ, ਬੱਚਿਆਂ ਨੂੰ, ਮਾਤਾ ਭਰੋਸਾ ਕਰਕੇ ਗੰਗੂ ਬ੍ਰਾਹਮਣ ਦੇ ਨਾਲ ਚਲੀ ਜਾਂਦੀ ਹੈ। ਤੇ ਜਦੋਂ ਇੱਥੋਂ ਤੁਰੇ ਨੇ ਨਾ, ਇਤਿਹਾਸ ਦੇਖੋ, ਅਸੀਂ ਇਤਿਹਾਸ ਨਾ ਬਦਲੀਏ, ਜੋ ਇਤਿਹਾਸ ਅੰਦਰ ਹੈ।
ਇੱਥੇ ਕਹਿੰਦੇ ਨੇ ਵੀ ਮਾਤਾ ਜੀ ਨੇ 5 ਚੂੜੀਆਂ ਜੀ, ਸੋਨੇ ਦੀਆਂ 5 ਚੂੜੀਆਂ ਉਸ ਲక్ష్ਮੀ ਬ੍ਰਹਮਣੀ ਨੂੰ ਦਿੱਤੀਆਂ ਵੀ ਤੈਂ ਬੜੀ ਸੇਵਾ ਕਰੀ ਹੈ। ਤੇ 5 ਮੋਹਰਾਂ ਮਾਤਾ ਜੀ ਨੇ ਕੁੰਮੇ ਮਾਸ਼ਕੀ ਨੂੰ ਜਦੋਂ ਦਿੱਤੀਆਂ ਨਾ, ਤੇ ਉਹ ਕੁੰਮਾ ਮਾਸ਼ਕੀ ਕਹਿੰਦਾ, ਮਾਤਾ ਮੈਂ ਇਹਨਾਂ ਮੋਹਰਾਂ ਕਰਕੇ ਸੇਵਾ ਨਹੀਂ ਕਰੀ। ਤੇ ਮਾਤਾ ਜੀ ਕਹਿੰਦੇ ਨੇ ਵੀ ਭਾਈ ਅਸੀਂ ਵੀ ਤੈਨੂੰ ਕੋਈ ਇਨਾਮ ਨਹੀਂ ਦੇ ਰਹੇ, ਇਹ ਗੁਰੂ ਘਰ ਦੀ ਬਖਸ਼ਿਸ਼ ਹੈ, ਅਸੀਂ ਤੈਨੂੰ ਕੋਈ ਮਿਹਨਤਾਨਾ ਨਹੀਂ ਦੇ ਰਹੇ। ਇਤਿਹਾਸ ਕਹਿੰਦਾ ਵੀ ਮਾਤਾ ਜੀ ਨੂੰ ਮੱਥਾ ਟੇਕ ਕੇ ਉਹ ਮੋਹਰਾਂ ਕੁੰਮੇ ਮਾਸ਼ਕੀ ਨੇ ਲੈ ਲਈਆਂ ਸਨ। ਇੱਥੇ ਹੀ ਮੋਹਰਾਂ ਦੀ ਥੈਲੀ ਨਾ, ਇੱਥੋਂ ਹੀ ਜਿਹੜੀ ਤੁਸੀਂ ਦੇਖਦੇ ਹੋ ਨਾ ਵੀ ਗੰਗੂ ਬ੍ਰਾਹਮਣ ਦਾ ਮਨ ਤਿਲਕ ਗਿਆ, ਬੇਈਮਾਨ ਹੋ ਗਿਆ। ਇੱਥੇ ਜਦੋਂ ਮਾਤਾ ਜੀ ਨੂੰ ਉਹ ਚੂੜੀਆਂ ਦਿੱਤੀਆਂ ਨਾ ਲక్ష్ਮੀ ਬ੍ਰਾਹਮਣੀ ਨੂੰ ਮਾਤਾ ਜੀ ਨੇ, ਤੇ ਮੋਹਰਾਂ ਦਿੱਤੀਆਂ ਕੁੰਮੇ ਮਾਸ਼ਕੀ ਨੂੰ, ਅਸਲ ਦੇ ਵਿੱਚ ਗੰਗੂ ਬ੍ਰਾਹਮਣ ਇੱਥੋਂ ਬੇਈਮਾਨ ਹੋ ਗਿਆ, ਆਪਣੇ ਘਰ ਲੈ ਗਿਆ, ਆਪਣੇ ਘਰ ਮਾਤਾ ਜੀ ਦਾ ਟਿਕਾਣਾ ਕੀਤਾ। ਕਵੀਆਂ ਨੇ ਇਹ ਗੱਲ ਲਿਖੀ ਹੈ ਵੀ ਉਸ ਦਿਨ ਨਾ ਉਹਨੇ ਇਸ ਤਰੀਕੇ ਦੀ ਰੋਟੀ ਦਿੱਤੀ, ਇਤਿਹਾਸ ਵਿੱਚ ਲਿਖਿਆ ਹੈ, ਬੋ ਐਸੀ ਰੋਟੀ ਕਰ ਲਿਆਇਓ ਹਮਰੇ ਕਾਗ ਨਾ ਕੂਕਰ ਖਾਇਓ। ਸਾਹਿਬਜ਼ਾਦੇ ਉਹ ਦੇਖੋ ਜੀ ਜਾਣ ਕੇ ਕਰ ਰਿਹਾ, ਰੋਟੀ ਐਸੀ ਲੈ ਕੇ ਆਇਆ ਵੀ ਇਹਨਾਂ ਤੋਂ ਖਾਧੀ ਨਾ ਜਾਏ, ਫਿਰ ਇਹ ਥੈਲੀ ਵਿੱਚੋਂ ਪੈਸੇ ਦੇਣਗੇ। ਫਿਰ ਮਾਤਾ ਜੀ ਨੇ ਪੈਸੇ ਦੇ ਕੇ ਜੀ ਪਤਾਸੇ ਮੰਗਾਏ। ਫਿਰ ਇਤਿਹਾਸ ਕਹਿੰਦਾ ਪ੍ਰਸ਼ਾਦਾ ਨਹੀਂ ਛਕਿਆ ਉਸ ਦਿਨ, ਪਤਾਸੇ ਖਾ ਕੇ ਤੇ ਪਾਣੀ ਪੀ ਕੇ ਮਾਤਾ ਤੇ ਸਾਹਿਬਜ਼ਾਦਿਆਂ ਨੇ ਰਾਤ ਗੁਜ਼ਾਰੀ, ਕਿਉਂਕਿ ਉਹ ਰੋਟੀ ਐਸੀ ਲਿਆਇਆ ਸੀ। ਇਤਿਹਾਸ ਵਿੱਚ ਲਿਖਿਆ, ਬੋ ਐਸੀ ਰੋਟੀ ਕਰ ਲਿਆਇਓ ਹਮਰੇ ਕਾਗ ਨਾ ਕੂਕਰ ਖਾਇਓ। ਮਾਤਾ ਨੂੰ ਕਿਹਾ ਸਾਹਿਬਜ਼ਾਦਿਆਂ ਨੇ, ਦਾਦੀ ਮਾਂ ਦਾਦੀ ਮਾਂ, ਇਹ ਐਸੀ ਰੋਟੀ ਲੈ ਕੇ ਆਇਆ ਵੀ ਇਹਨੂੰ ਤੇ ਇੱਕ ਕਾਂ ਤੇ ਕੁੱਤਾ ਨਹੀਂ ਚੱਬ ਸਕਦਾ, ਅਸੀਂ ਕਿਵੇਂ ਖਾਈਏ? ਤੇ ਉਸ ਵਕਤ ਮਾਤਾ ਜੀ ਨੇ ਫਿਰ ਪਤਾਸੇ ਮੰਗਾਏ ਸਨ। ਪਤਾਸੇ ਪਾ ਕੇ ਖਾ ਕੇ ਪਾਣੀ ਪੀ ਕੇ ਕਹਿੰਦੇ ਨੇ ਵੀ ਉਹਨਾਂ ਗੁਜ਼ਾਰਾ ਕੀਤਾ। ਰਾਤ ਨੂੰ ਇਹਨੇ ਮੋਹਰਾਂ ਦੀ ਥੈਲੀ ਜਿਹੜੀ ਚੁੱਕ ਲਈ, ਮੈਂ ਸੰਖੇਪ ਜੇ ਵਿੱਚ ਤੁਹਾਡੇ ਨਾਲ ਸਾਂਝਾ ਕਰਦਾ ਜਾਂਦਾ। ਇਹਨੇ ਚੁੱਕੀ ਜੀ ਤੇ ਚੁੱਕ ਕੇ ਇਤਿਹਾਸ ਕਹਿੰਦਾ ਚੋਏ ਮੈਂ ਗੱਡ ਦੀਨੀ। ਇਹਨੇ ਘਰੇ ਨਹੀਂ ਰੱਖੀ ਜੀ ਪੈਸਿਆਂ ਦੀ ਥੈਲੀ, ਬਾਹਰ ਜਾ ਕੇ ਇਤਿਹਾਸ ਕਹਿੰਦੇ ਵੀ ਗੱਡ ਦਿੱਤੀ। ਤੇ ਉਦੋਂ ਨਾ ਕੁਦਰਤੀ ਇਤਿਹਾਸ ਕਹਿੰਦੇ ਵੀ ਬਾਰਿਸ਼ ਚੱਲ ਰਹੀ ਸੀ, ਉਹ ਜਿਹੜੀ ਇਹਨੇ ਥੈਲੀ ਚੱਕੀ ਸੀ ਨਾ ਮੋਹਰਾਂ ਦੀ ਗੰਗੂ ਬ੍ਰਾਹਮਣ ਨੇ, ਇਹਨੂੰ ਮਿਲੀ ਨਹੀਂ, ਉਹ ਪਾਣੀ ਦੇ ਵਿੱਚ ਇਤਿਹਾਸ ਕਹਿੰਦੇ ਵੀ ਬਹਿ ਗਈ ਸੀ। ਕਦੇ ਘਰ ਤੋਂ ਬਾਹਰ ਜਾ ਕੇ ਇਹ ਗੱਡ ਆਇਆ, ਕਿਤੇ ਦੱਬ ਆਇਆ ਤੇ ਦੱਬਿਆ, ਜਦੋਂ ਜ਼ੋਰ ਦਾ ਮੀਂਹ ਪਿਆ, ਬਾਰਿਸ਼ ਪਈ ਨਾ, ਤੇ ਉਹ ਪੈਸੇ ਪਾਣੀ ਵਿੱਚ, ਉਹ ਮੋਹਰਾਂ ਦੀ ਥੈਲੀ ਬਹਿ ਗਈ ਸੀ, ਚਲੀ ਗਈ ਸੀ ਪਾਣੀ ਵਿੱਚ, ਕਹਿ ਲਓ ਵੀ ਰੁੜ ਗਈ ਸੀ। ਤੇ ਜਦੋਂ ਸਵੇਰ ਹੋਈ ਤੇ ਮਾਤਾ ਜੀ ਨੂੰ ਪਤਾ ਲੱਗਿਆ, ਕਿਉਂਕਿ ਝੂਠਾ ਬੰਦਾ ਜਿਹੜਾ ਨਾ ਉਹ ਬਹੁਤ ਉੱਚੀ ਬੋਲਦਾ, ਰੌਲਾ ਬਹੁਤ ਪਾਉਂਦਾ, ਤੁਸੀਂ ਕਦੇ ਦੇਖਿਆ ਹੋਵੇਗਾ। ਜਿਹੜਾ ਸੱਚਾ ਬੰਦਾ ਨਾ ਉਹ ਘੱਟ ਬੋਲਦਾ, ਜਿਹੜਾ ਝੂਠਾ ਹੋਵੇ ਨਾ ਉਹ ਉੱਚੀ ਉੱਚੀ ਬੋਲਦਾ। ਜਦੋਂ ਮਾਤਾ ਜੀ ਨੇ ਕਿਹਾ, ਗੰਗੂ ਬ੍ਰਾਹਮਣ ਉੱਚੀ ਉੱਚੀ ਜਿਹੜਾ ਉਹ ਰੌਲਾ ਪਾਉਣ ਲੱਗ ਪਿਆ।
ਕਿ ਸਾਡੇ ਘਰ ਚੋਰੀ ਹੋ ਗਈ ਜੀ, ਪੈਸੇ ਚੋਰੀ ਹੋ ਗਏ। ਤੇ ਮਾਤਾ ਜੀ ਨੇ ਕਿਹਾ, ਤੁਸੀਂ ਚੁੱਪ ਕਰੋ। ਫਿਰ ਇਹ ਬ੍ਰਾਹਮਣ ਜਿਹੜਾ ਜਾ ਕੇ ਨਾ ਪਿੰਡ ਦੇ ਚੌਧਰੀ ਨੂੰ ਲੈ ਕੇ ਆਇਆ। ਚੌਧਰੀ ਨੂੰ ਕੁਝ ਸਿਪਾਹੀਆਂ ਨੂੰ ਉੱਥੇ ਖੜਾ ਕਰ ਜਾਂਦਾ ਹੈ, ਆਪ ਇਹ ਮੋਰਿੰਡੇ ਜਿਹੜਾ ਆ ਜਾਂਦਾ ਹੈ। ਇੱਥੇ ਜਾਨੀ ਖਾਂ ਮਾਨੀ ਖਾਂ ਸਨ, ਉਹਨਾਂ ਨੂੰ ਜਾ ਕੇ ਉੱਥੇ ਮੋਰਿੰਡੇ ਦੀ ਕੋਤਵਾਲੀ ਕਹਿ ਲਓ ਵੀ ਥਾਣਾ ਕਹਿ ਲਓ, ਕੋਤਵਾਲੀ ਉੱਥੇ ਬਣੀ ਹੈ, ਉਹਨਾਂ ਨੂੰ ਜਾ ਕੇ ਖਬਰ ਦਿੱਤੀ। ਜਦੋਂ ਖਬਰ ਦਿੱਤੀ ਨਾ ਤੇ ਉੱਥੋਂ ਜਾਨੀ ਖਾਂ ਮਾਨੀ ਖਾਂ ਆਏ ਤੇ ਇਤਿਹਾਸ ਕਹਿੰਦਾ ਵੀ ਉਸ ਵਕਤ 200 ਰੁਪਈਆ, ਯਾਦ ਰੱਖਿਓ ਵੀ 200 ਰੁਪਈਆ ਜਾਨੀ ਖਾਂ ਤੇ ਉਹਨਾਂ 100 ਰੁਪਈਆ ਦਿੱਤਾ ਜੀ। ਇਤਿਹਾਸ ਅੰਦਰ ਲਿਖਿਆ ਹੈ ਵੀ ਉਹਨਾਂ ਪਹਿਲਾਂ ਨਾ ਗੰਗੂ ਬ੍ਰਾਹਮਣ ਨੂੰ 100 ਰੁਪਈਆ ਇਨਾਮ ਦਿੱਤਾ। ਫਿਰ ਗੰਗੂ ਬ੍ਰਾਹਮਣ ਕਹਿੰਦਾ ਵੀ ਲਓ, ਮੈਂ ਇੰਨਾ ਵੱਡਾ ਕੰਮ ਕਰਿਆ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਪਕੜਾਏ ਨੇ, ਇਹ ਤੇ ਬੜਾ ਛੋਟਾ ਇਨਾਮ ਹੈ। ਫਿਰ ਉਹਨਾਂ 100 ਹੋਰ ਦਿੱਤਾ। ਇਤਿਹਾਸ ਕਹਿੰਦਾ ਵੀ 200 ਰੁਪਈਆ ਗੰਗੂ ਬ੍ਰਾਹਮਣ ਨੇ ਇਨਾਮ ਲਿਆ ਜੀ ਜਾਨੀ ਖਾਂ ਮਾਨੀ ਖਾਂ ਤੋਂ। ਫਿਰ ਉੱਥੇ ਮੋਰਿੰਡੇ ਦੀ ਜੇਲ੍ਹ ਅੰਦਰ ਇੱਥੋਂ ਕੈਦ ਕਰਕੇ ਸਹੇੜੀ, ਜਿਹਨੂੰ ਹੜੇੜੀ ਕਹਿੰਦੇ ਆਪਾਂ, ਹਰੇੜੀ ਸਹੇੜੀ, ਉੱਥੋਂ ਬੱਚਿਆਂ ਨੂੰ ਕੈਦ ਕਰਕੇ ਦੁੰਨਾ ਸਿੰਘ ਹਡੂਰੀਆ ਤੇ ਇੱਥੋਂ ਤੱਕ ਲਿਖਦਾ ਹੈ ਵੀ ਮਾਸੂਮ ਬੱਚਿਆਂ ਨੂੰ ਨਾ ਬੋਰੀਆਂ ਦੇ ਅੰਦਰ ਬੰਦ ਕਰਕੇ ਉੱਪਰੋਂ ਮੂੰਹ ਜਿਹੜੇ ਉਹ ਬੰਨ੍ਹ ਦਿੱਤੇ ਸਨ, ਕਿਉਂਕਿ ਡਰ ਸੀ।